ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤੇ ਹੈ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਨੰਬਰ ਹੈ ਜੀ 3069, ਫਾਈਲ ਨੰਬਰ, ਏਰੀਆ ਮਲੋਟ ਤੋਂ ਰਿਸ਼ਤਾ ਹੈਗਾ। ਜੱਟ ਸਿੱਖ ਪਰਿਵਾਰ ਲੜਕੀ ਦਾ, ਗੋਤ ਕੁਆਰ ਆ, ਨੇਮ ਕੌਰ, ਡੇਟ ਆਫ ਬਰਥ 1991 the born, height 5 foot 5 inch, study ਹੈ ਗ੍ਰੈਜੂਏਸ਼ਨ, ਐਮਏ ਬੀਐਡ ਐਂਡ 2 ਸਾਲ ਦਾ ਡਿਪਲੋਮਾ ਕੈਨੇਡਾ। ਭਰਾ ਇੱਕ ਅਨਮੈਰਿਡ ਹੈ, ਕੈਨੇਡਾ ਪੀਆਰ ਹੈ ਜੀ ਭਰਾ। ਮਾਤਾ ਤੇ ਪਿਤਾ ਨੇ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸ਼ਾਕਾਹਾਰੀ ਹੋਵੇ, ਜ਼ਮੀਨ ਮੁੰਡੇ ਨੂੰ 7 ਤੋਂ 8 ਕਿੱਲੇ ਤੱਕ ਆਉਂਦੀ ਹੋਵੇ। ਫਾਈਲ ਨੰਬਰ 3000 ਨੋਟ ਕਰਕੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਇਸ ਰਿਸ਼ਤੇ ਵਾਸਤੇ ਜੀ। ਅਗਲੇ ਦੋ ਸਕੀਆਂ ਭੈਣਾਂ ਦੇ ਰਿਸ਼ਤੇ ਹੈ ਜੀ, ਲੁਧਿਆਣਾ ਸ਼ਹਿਰ ਤੋਂ, ਅੰਮ੍ਰਿਤਧਾਰੀ ਲੜਕੀਆਂ ਦੇ ਰਿਸ਼ਤੇ ਆ ਵਧੀਆ। ਫਾਈਲ ਨੰਬਰ ਹੈ 3070, ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਨੇਮ ਕੌਰ, ਜਨਮ 5 ਤਰੀਕ 1994 ਦਾ ਬੋਰਨ, ਹਾਈਟ 5 ਫੁੱਟ 6 ਇੰਚ, ਪੜ੍ਹਾਈ ਕੀਤੀ ਹੈ ਬੀਕਾਮ। ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਇੱਕ, ਭਰਾ ਇੱਕ ਹੈ। ਸ਼ੁੱਧ ਸ਼ਾਕਾਹਾਰੀ ਪਰਿਵਾਰ, ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ। ਜਾਤੀ ਜਨਰਲ ਸੈਣੀ, ਲੁਧਿਆਣਾ ਸ਼ਹਿਰ ਹੈ। ਕੇਵਲ ਅੰਮ੍ਰਿਤਧਾਰੀ ਹੀ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ 3071, ਨੇਮ ਕੌਰ, ਜਨਮ 11 ਤਰੀਕ 1991 ਦਾ ਬੋਰਨ, ਕੱਦ 5 ਫੁੱਟ 3 ਇੰਚ, ਪੜ੍ਹਾਈ ਐਮਏ ਮਿਊਜ਼ਿਕ ਵੋਕਲ ਦੀ ਕਰੀ ਹੈ। ਪਰਿਵਾਰ 'ਚ ਮਾਤਾ ਪਿਤਾ, ਭੈਣ ਇੱਕ ਤੇ ਭਰਾ ਵੀ ਇੱਕ। ਸ਼ੁੱਧ ਸ਼ਾਕਾਹਾਰੀ ਪਰਿਵਾਰ, ਗੁਰੂ ਕੇਵਲ ਸ੍ਰੀ ਗ੍ਰੰਥ ਸਾਹਿਬ ਜੀ, ਜਾਤ ਜਨਰਲ ਸੈਣੀ, ਲੁਧਿਆਣਾ ਸ਼ਹਿਰ, ਕੇਵਲ ਅੰਮ੍ਰਿਤਧਾਰੀ ਹੀ ਸੰਪਰਕ ਕਰਨ। ਇਹ ਦੋਵੇਂ ਰਿਸ਼ਤੇ ਦੋ ਸਕੀਆਂ ਭੈਣਾਂ ਦੇ ਨੇ ਜੀ, ਜ਼ਿਲ੍ਹਾ ਲੁਧਿਆਣੇ ਤੋਂ। ਰਿਸ਼ਤਾ ਸਿਰਫ ਨੇੜੇ ਤੇੜੇ ਤੋਂ ਹੀ ਜ਼ਿਲ੍ਹਿਆਂ ਦਾ ਹੋਵੇ, ਇੱਕ ਇੱਕ ਦੋ ਦੋ ਘੰਟੇ ਦੀ ਵਾਟ ਤੇ ਜਾਂ ਫਿਰ ਪਿੰਡਾਂ ਦਾ ਹੋਵੇ। ਦੋਵੇਂ ਮੁੰਡਿਆਂ ਦਾ ਵਧੀਆ ਅੰਮ੍ਰਿਤ ਛਕਿਆ ਹੋਵੇ, ਸਿੱਖ ਸਰਦਾਰ ਹੋਣ, ਵਧੀਆ ਪੜ੍ਹੇ ਲਿਖੇ ਹੋਣ, ਕੇਸਧਾਰੀ ਨੌਜਵਾਨ ਹੋਣ। ਕੁੜੀਆਂ ਦੋਵੇਂ ਹੀ ਵਧੀਆ ਪੜ੍ਹੀਆਂ ਲਿਖੀਆਂ, ਸੋਹਣੀਆਂ ਸੁਨੱਖੀਆਂ ਤੇ ਇੱਜ਼ਤ ਮਾਣ ਘਰ ਦਾ ਸਾਰਿਆਂ ਦਾ ਕਰਨ ਵਾਲੀਆਂ, ਵਧੀਆ ਕੰਮਕਾਰ ਘਰ ਦਾ ਜਾਣਦੀਆਂ ਨੇ ਜੀ।
ਮੁੰਡੇ ਦਾ ਰਿਸ਼ਤਾ ਜਿਹੋ ਚਾਹੀਦਾ ਜੀ ਵਧੀਆ ਘਰੋਂ, ਮੁੰਡਾ ਵਧੀਆ ਸਰਕਾਰੀ ਜੌਬ ਕਰਦਾ ਹੋਵੇ ਜਾਂ ਪ੍ਰਾਈਵੇਟ ਵਧੀਆ, ਜਾਂ ਫਿਰ ਬਿਜ਼ਨਸ ਹੋਵੇ, ਜ਼ਮੀਨ ਚਾਹੇ ਨਾ ਹੋਵੇ ਪਰ ਕਾਰੋਬਾਰ ਵਧੀਆ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਦੋਨੇ ਕੁੜੀਆਂ ਦੇ ਰਿਸ਼ਤੇ ਆਪਣੇ ਕੋਲ ਆਏ ਸੀ ਜੀ। ਅਗਲੇ ਹੈ ਜੀ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਮੁੰਡਿਆਂ ਦੇ। ਰਿਸ਼ਤਾ ਹੈ ਜੀ 3078 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ। ਡੇਟ ਆਫ ਬਰਥ 14/4/1993 the born, height 5 foot 11 inch, study BA pass. Family 'ਚ ਮਾਤਾ ਪਿਤਾ, ਇੱਕ ਭੈਣ, ਭੈਣ ਮੈਰਿਡ ਹੈ, ਦੋ ਭਰਾ ਨੇ, ਛੋਟਾ ਭਰਾ ਕੈਨੇਡਾ PR ਆ। ਫਾਦਰ ਸਾਹਿਬ ਡਿਪਟੀ ਮੈਨੇਜਰ ਦੀ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਹਾਊਸ ਵਾਈਫ ਨੇ। ਘਰ-ਬਾਰ ਵਧੀਆ ਬਣਿਆ ਗਾ ਜੀ, ਸ਼ਹਿਰ 'ਚ 2 ਕਨਾਲਾਂ 'ਚ ਕੋਠੀ ਪਾਈ ਹੈ। ਮੁੰਡਾ ਸੇਲ ਪਰਚੇਜ 'ਚ ਬਿਜ਼ਨਸ ਕਰਦਾ ਗਾ, ਬਿਜ਼ਨਸ ਆਪਣਾ ਗਾ, ਨਾਲ ਮਕਾਨ ਬਣਾ ਬਣਾ ਵੇਚਦਾ ਹੈ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਗਾ, ਪਰਿਵਾਰ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ, 98724 72129। ਅਗਲਾ ਰਿਸ਼ਤਾ ਆਇਆ ਜੀ 3079 ਫਾਈਲ ਨੰਬਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਏਰੀਆ ਖੰਨਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਰਹਿਲ। Date of birth 6/12/1991, height 5 foot 11 inch, study BCom, Bachelor of Commerce। ਪਰਿਵਾਰ 'ਚ ਮਾਤਾ ਜੀ ਹੈ, ਫਾਦਰ ਸਾਹਿਬ ਐਕਸਪਾਇਰ ਨੇ। ਮੁੰਡੇ ਨੂੰ ਜ਼ਮੀਨ 10 ਕਿੱਲੇ ਆਉਂਦੀ ਹੈ, ਰੈਜ਼ੀਡੈਂਸ ਅਮਲੋਹ। ਮੁੰਡਾ ਮੋਨਾ ਗਾ, ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਨਸ਼ੇ ਪੱਤੇ ਤੋਂ ਰਹਿਤ ਆ। ਫੈਮਿਲੀ ਵੈਸ਼ਨੂ ਆ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਸੋਹਣੀ ਸੁਨੱਖੀ ਹੋਵੇ। ਡਿਮਾਂਡ ਕੋਈ ਨਹੀਂ, ਬਸ ਪਰਿਵਾਰ ਮਿਲਣਸਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 96964 46695। ਅਗਲਾ ਰਿਸ਼ਤਾ ਆਇਆ 3080 file number, name Kumar, date of birth 10/11/1993, gender male, city Patiala, caste Khatri ਆ, height 5 foot 8 inch, qualification BTech mechanical from Punjab University Chandigarh, occupation manager Pune the. Family details: father name Kumar, occupation working in PSTCL, mother government service retired, brother no, sister two both married and well settled. Occupation ਜੀ UK passed company Fit World Me club manager। ਕੁੜੀ ਦੀ ਪੜ੍ਹਾਈ ਬੀਟੈਕ ਜਾਂ ਫਿਰ ਬੀਬੀਏ, ਐਮਸੀਏ, ਐਮਕਾਮ ਕਰੀ ਹੋਵੇ, ਐਨੀ ਵਨ ਡਿਗਰੀ, ਹਾਈਟ 5 ਫੁੱਟ 4 ਤੱਕ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਕੁੜੀ ਸੋਹਣੀ ਸੁਨੱਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 91154 10343।
ਅਗਲੇ ਰਿਸ਼ਤੇ ਹੈ ਜੀ ਦੋ ਕੁੜੀਆਂ ਦੇ, ਮਜਬੀ ਸਿੱਖ ਕਾਸਟ ਤੋਂ ਆਗੇ। 3081 ਫਾਈਲ ਨੰਬਰ, ਕਾਸਟ ਮਜਬੀ ਸਿੱਖ, ਨੇਮ ਕੌਰ, ਹਾਈਟ 5 ਫੁੱਟ 4 inch, study plus 2, GNM nursing, beauty parlour 6 month course, job de addiction centre 4 ਸਾਲ, 4 ਸਾਲ ਜੀ। Need NRI boy or government employee. Amritsar ਤੇ ਕਪੂਰਥਲਾ ਤੇ ਤਰਨਤਾਰਨ ਨੂੰ ਪਹਿਲ ਆ। ਪਰਿਵਾਰ ਦਾ ਨੰਬਰ ਨੋਟ ਕਰੋ, 77 ਪੂਰਾ 400 33034। ਅਗਲਾ ਰਿਸ਼ਤਾ ਆਇਆ 13 3082 ਫਾਈਲ ਨੰਬਰ, ਕਾਸਟ ਸ਼ਰਮਾ, ਪਤਾ ਜਲੰਧਰ, ਪੜ੍ਹਾਈ bachelor degree human belongs biologic, bachelor degree liberal study, ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਬ੍ਰਾਹਮਣ ਹਿੰਦੂ, ਗੋਤ ਵੈਤਿਸ, ਉਮਰ ਕੁੜੀ ਦੀ 31 ਸਾਲ, ਕੰਮ USA teacher, ਮੁੰਡਾ ਵੈਸ਼ਨੂੰ ਨਸ਼ਾ ਰਹਿਤ ਹੋਵੇ, ਗ੍ਰੈਜੂਏਟਡ ਪੜ੍ਹਾਈ ਕਰੀ ਹੋਵੇ, 5 ਫੁੱਟ 7 ਜਾਂ 5 ਫੁੱਟ 11 ਇੰਚ ਤੱਕ ਹਾਈਟ ਹੋਵੇ, ਬ੍ਰਾਹਮਣ ਹਿੰਦੂ ਹੋਵੇ, USA California, only Punjabi ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, +140 14 16 64 14। ਦੁਬਾਰਾ ਫੇਰ +14014166414। ਅਗਲਾ ਰਿਸ਼ਤਾ ਆਇਆ 3083 ਫਾਈਲ ਨੰਬਰ, ਨੇਮ ਸਿੰਘ, ਬੋਰਨ 1997 ਦਾ, ਸਟੱਡੀ ਕੀਤੀ ਹੈ ਜੀ ਐਡਵਾਂਸਡ ਉੱਨਤ ਵਿਜ਼ੂਅਲ ਪ੍ਰਭਾਵ ਗ੍ਰਾਫਿਕ ਡਿਜ਼ਾਈਨ ਦੀ ਪੜ੍ਹਾਈ ਕਰੀ ਹੈ, ਬਹੁਤ ਵਧੀਆ ਪੜ੍ਹਾਈ ਹੈ ਜੀ। ਅੱਗੇ ਜੌਬ ਹੈ ਜੀ ਬੀ ਲਾਈਟਿੰਗ ਕੰਪੋਜ਼ਿਟਿੰਗ ਕਲਾਕਾਰ। ਰੈਜ਼ੀਡੈਂਸ ਕਾਸਟ ਜੱਟ ਸਿੱਖ, ਹਾਈਟ 5 ਫੁੱਟ 11 inch, family father, mother, sister, property 11 ਏਕੜ, address village near Patiala. Spouse requirement ਹੈ ਜੀ। Looking for permanent residence of Canada, good looking girl with a stable job. ਪਰਿਵਾਰ ਦਾ ਨੰਬਰ ਨੋਟ ਕਰੋ, 77174 76940। ਅਗਲਾ ਫਾਈਲ ਨੰਬਰ ਹੈ 3084, ਜ਼ਿਲ੍ਹਾ ਜਲੰਧਰ, ਏਰੀਆ ਨਕੋਦਰ, ਗੋਤ ਪਦਮ, ਜਨਮ ਮਿਤੀ ਹੈ ਜੀ 26/5/1992, ਨਾਨਕੇ ਉਪਨਾਮ ਸੇਹਰਾ, ਦਾਦਕੇ ਉਪਨਾਮ ਪਦਮ, ਹਾਈਟ 5 ਫੁੱਟ 7 inch, study plus 2, AC residence, ITI mechanical engineering ਵਿੱਚ ਡਿਪਲੋਮਾ, ਹੁਣ ਦੋਹਾ ਕਤਰ ਵਿੱਚ ਹੈਵੀ ਡਰਾਈਵਰ ਵਜੋਂ ਕੰਮ ਕਰ ਰਿਹਾ ਹੈਗਾ। ਤਰਖਾਣ ਸਿੱਖ ਮੰਗਲੀਕ ਲੜਕਾ, 32 ਸਾਲ ਉਮਰ ਹੈ। ਲੜਕੇ ਲਈ ਪੜ੍ਹੀ ਲਿਖੀ ਘਰੇਲੂ ਕੰਨਿਆ ਦੀ ਲੋੜ ਹੈ। ਕੁੜੀ ਵਧੀਆ, ਸਿਆਣੀ, ਪੜ੍ਹੀ ਲਿਖੀ, ਸਮਝਦਾਰ ਹੋਵੇ। ਕੁੜੀ ਮੰਗਲੀਕ ਹੋਵੇ। ਮੰਗਲੀਕ ਕੁੜੀ ਦਾ ਹੀ ਰਿਸ਼ਤਾ ਚਾਹੀਦਾ ਹੈਗਾ। ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ। ਪਰਿਵਾਰ ਦਾ ਨੰਬਰ ਨੋਟ ਕਰੋ, 99153 55569। ਅਗਲਾ ਰਿਸ਼ਤਾ ਆਇਆ 3085 ਫਾਈਲ ਨੰਬਰ, ਨੇਮ ਗੁਰਪ੍ਰੀਤ ਬਡਵਾਲ, ਕਾਸਟ ਸੈਣੀ ਸਿੱਖ, ਗੋਤ ਬਡਵਾਲ, birth 1995, city Indore, MP, Punjab, address Rupnagar, Punjab, height 5 foot 10 inch, qualification MBA in business economics, engineering in computer science, occupation brand partner in almond branding, income 9 lakh plus, family background father occupation businessman, real estate is construction, mother homemaker plus business woman, sister working in Canada। ਪਰਿਵਾਰ ਦਾ ਨੰਬਰ ਨੋਟ ਕਰੋ, 97700 ਪੂਰਾ 65000। ਦੁਬਾਰਾ ਫਿਰ 9770065000। ਅਗਲਾ ਰਿਸ਼ਤਾ ਆਇਆ 3086 ਫਾਈਲ ਨੰਬਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਏਜ 30 ਸਾਲ, ਹਾਈਟ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਪਾਸ, ਆਪਣਾ ਬਿਜ਼ਨਸ ਹੈ ਜੀ। ਫੈਮਿਲੀ 'ਚ ਦੋ ਭਰਾ, ਇੱਕ ਭੈਣ, ਭੈਣ ਮੈਰਿਡ ਹੈ। ਰਿਸ਼ਤਾ ਚਾਹੀਦਾ ਮੁੰਡੇ ਲਈ, ਕੁੜੀ ਘਰ ਸੰਭਾਲਣ ਵਾਲੀ ਹੋਵੇ, ਸਿਆਣੀ ਤੇ ਸਮਝਦਾਰ, ਸੋਹਣੀ ਹੋਵੇ। ਮੁੰਡਾ ਸੋਹਣਾ ਗਾ, ਵਧੀਆ ਕਾਰੋਬਾਰ ਹੈ ਆਪਣਾ, ਵਧੀਆ ਬਿਜ਼ਨਸ ਹੈ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਵੈਸ਼ਨੂ ਆ। ਜ਼ਮੀਨ ਮੁੰਡੇ ਨੂੰ 1 ਕਿੱਲਾ ਆਉਂਦੀ ਹੈ। ਦੋ ਭਰਾਵਾਂ ਕੋਲ 2 ਕਿੱਲੇ ਜ਼ਮੀਨ ਹੈ। ਬਿਜ਼ਨਸ ਵਿੱਚੋਂ ਵਧੀਆ ਕਮਾਈ ਹੈ ਜੀ। ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 77105 42307 ਜਾਂ ਫਿਰ ਇਸ ਨੰਬਰ ਤੇ 62805 22480। ਅਗਲਾ ਰਿਸ਼ਤਾ ਆਇਆ 3087 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 22/2/2000 the born, height 5 foot 9 inch, study Bachelor of Business Administration from Baba Farid College, village Dion, Bathinda, 2 year diploma in operations management from BCIT Canada, study permanent in Canada, living in Surrey, British Columbia।
Property in India 15 ਕਿੱਲੇ, ਵਰਕਿੰਗ। ਮੁੰਡਾ ਕੈਨੇਡਾ 'ਚ ਕੰਸਟਰਕਸ਼ਨ ਦਾ ਕਰਦਾ ਹੈਗਾ ਜੀ। ਵਧੀਆ ਮੁੰਡਾ, ਸੋਹਣਾ ਸੁਨੱਖਾ, ਕੰਮਕਾਰ ਵੀ ਬਹੁਤ ਵਧੀਆ ਹੈਗਾ। ਬਾਕੀ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ। ਵੈਸ਼ਨੂੰ ਪਰਿਵਾਰ ਆ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਮੁੰਡੇ ਦੇ ਬਰਾਬਰ ਦੀ ਹੋਵੇ, ਉਮਰ 'ਚ ਵੱਡੀ ਨਾ ਹੋਵੇ, ਵਧੀਆ ਪੜ੍ਹੀ ਲਿਖੀ ਕੈਨੇਡਾ ਪੀਆਰ ਕੁੜੀ ਹੋਵੇ। ਪਰਿਵਾਰ ਨਾਲ ਸੰਪਰਕ ਕਰਨ ਲਈ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ ਜੀ। ਅਗਲਾ ਫਾਈਲ ਨੰਬਰ ਹੈ 3088। ਨਾਮ ਚਰਨਜੀਤ ਕੌਰ, ਉਮਰ 32 ਸਾਲ, ਕੱਦ 4 ਫੁੱਟ 9 ਇੰਚ, ਅਰੋੜਾ ਸਿੱਖ। ਕੁੜੀ ਇਕੱਲੀ ਹੈ, ਯੂਕੇ ਵਰਕ ਪਰਮਿਟ ਤੇ, ਕੁੜੀ ਤਲਾਕਸ਼ੁਦਾ ਹੈ। ਲੜਕਾ ਚਾਹੀਦਾ ਯੂਕੇ ਰਹਿੰਦਾ ਹੋਵੇ, ਪੀਆਰ ਹੋਵੇ ਜਾਂ ਫਿਰ ਚਾਹੇ ਵਰਕ ਪਰਮਿਟ ਤੇ ਹੋਵੇ। ਜਾਤੀ ਬੰਧਨ ਕੋਈ ਨਹੀਂ, ਮੁੰਡਾ ਸਿਰਫ ਯੂਕੇ ਫੋਰਨ ਹੀ ਆਇਆ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਹੋਵੇ। ਕੁੜੀ ਦੇ ਕੋਈ ਬੱਚਾ ਨਹੀਂਗਾ। ਇਹਨਾਂ ਨਾਲ ਸੰਪਰਕ ਕਰਨ ਲਈ ਤੁਸੀਂ ਸਾਡੇ WhatsApp number ਤੇ ਸੰਪਰਕ ਕਰਕੇ ਇਹਨਾਂ ਦਾ ਨੰਬਰ ਕੁੜੀ ਵਾਲਿਆਂ ਦਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 3089। ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਜਨਮ ਮਿਤੀ 3/3/1991, ਕੱਦ 5 ਫੁੱਟ 9 ਇੰਚ, ਪੜ੍ਹਾਈ ਬੀਟੈਕ, ਐਮਟੈਕ, ਨੌਕਰੀ ਸਰਕਾਰੀ ਨੌਕਰੀ ਜੇਈ ਦੀ। ਭਰਾ one married, settle in Canada, ਭੈਣ ਕੋਈ ਨਹੀਂ। ਮਾਤਾ ਤੇ ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰ ਨੇ। ਸਰਕਾਰੀ ਨੌਕਰੀ ਲੱਗੀ ਹੋਈ ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 94657 64608। ਅਗਲੇ ਰਿਸ਼ਤੇ ਹੈ ਜੀ ਦੋ ਕੁੜੀਆਂ ਦੇ। 3090 file number, name Kaur, date of birth 1988, caste Mazhabi Sikh, height 5 foot 4 inch, study plus 2, GNM nursing, beauty parlour 6 month, job de addiction centre 4 year, need NRI boy or government employee, Amritdhari, Amritsar, Kapurthala, Tarn Taran ਤੋਂ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 77 ਪੂਰਾ 400 33034। ਅਗਲਾ ਰਿਸ਼ਤਾ ਆਇਆ 3091। Name Kaur, date of birth 1997, height 5'5", study plus 2 pass, caste Mazhabi Sikh, father ex Punjab Police ASI, mother housewife, brother one married, need government employee or NRI, Amritsar, Tarn Taran, Kapurthala ਦੇ ਰਿਸ਼ਤਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 99152 25082। ਅਗਲਾ ਰਿਸ਼ਤਾ ਆਇਆ 3092 file number, name Krishan, date of birth 10/8/1993, height 5 foot 5 inch, caste Khatri Arora general, sister one married, brother one married, Bhiwani, Haryana, qualification BCom, MCom, computer, ITI, government job preparation, railway is bank, two business ਹੈ, ਟੈਂਟ ਡੈਕੋਰੇਸ਼ਨ, Catering, RO on filter water supply, ਪਾਣੀ ਦਾ ਵੀ ਕੰਮ ਹੈ ਨਾਲ। ਕਨਫੈਕਸ਼ਨਰੀ, ਕਰਿਆਨਾ ਦੀ ਸ਼ਾਪ ਦਾ ਜਨਰਲ ਸਟੋਰ ਹੈ। ਇਨਕਮ 90,000 ਪਰ ਮੰਥ, ਤਿੰਨ ਓਨ ਹਾਊਸ ਖੁਦ ਦੇ ਆ। ਕੁੜੀ ਪੰਜਾਬ ਤੋਂ ਹੋਵੇ, ਕੁੜੀ ਪੰਜਾਬ ਤੋਂ ਹੋਵੇ, ਮਾਲਵਾ, ਦੁਆਬਾ ਕਿਤੇ ਦੀ ਵੀ ਹੋਵੇ ਜੀ। ਪੜ੍ਹੀ ਲਿਖੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ। ਜੇ ਕੁੜੀ ਅੱਗੇ ਪੜ੍ਹਨਾ ਚਾਹੁੰਦੀ ਹੈ ਤਾਂ ਪੜ੍ਹਾ ਸਕਦੇ ਹੈ, ਕੋਈ ਰੋਕ ਨਹੀਂ ਹੈਗੀ। ਘਰ-ਬਾਰ ਸੰਭਾਲਣ ਵਾਲੀ ਹੋਵੇ। ਜਨਰਲ ਕਾਸਟ, ਅਰੋੜਾ ਖੱਤਰੀ ਪਰਿਵਾਰ ਨੂੰ ਪਹਿਲ ਹੈ, ਬਾਅਦ 'ਚ ਅਗਰਵਾਲ, ਬਾਂਸਲ, ਭਰਦਵਾਜ, ਸ਼ਰਮਾ, ਜੱਟ ਸਿੱਖ। ਸਾਰਾ ਖਰਚਾ ਮੁੰਡੇ ਵਾਲੇ ਕਰਨਗੇ। ਵਧੀਆ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 98130 44180। ਜੋ ਸਾਡੇ ਦੁਆਰਾ ਰਿਸ਼ਤਿਆਂ ਦੀਆਂ ਐਡਾਂ ਲਗਾਈਆਂ ਜਾਂਦੀਆਂ ਨੇ, ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਜੀ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਰਿਸ਼ਤੇ ਦੀ ਹੋਰ ਅੱਗੇ ਤੁਸੀਂ ਐਡ ਪਵਾਉਣ ਲਈ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਸਾਡੇ ਇਸ ਚੈਨਲ ਤੇ ਹਰੇਕ ਜਾਤੀ ਦੇ ਲੜਕੇ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਦਿੱਤੀ ਜਾਂਦੀ ਹੈ, ਨਾਲ ਰਿਸ਼ਤਾ ਮੈਚ ਕਰਕੇ ਕਰਵਾਏ ਵੀ ਜਾਂਦੇ ਆ ਜੀ। ਧੰਨਵਾਦ।